ਵਿੱਕੀ ਜੀ, ਅ, ਜਿਹੜਾ ਇਹ ਸਿਆਸਤ ਦਾ ਸਫ਼ਰ ਸ਼ੁਰੂ ਕੀਤਾ, ਇਹ ਕਦੋਂ ਤੋਂ ਕੀਤਾ ਤੁਸੀਂ?
ਛੋਟੀ ਉਮਰ ਦੇ ਵਿੱਚ ਹੀ ਸੀਗੇ ਤਾਂ ਸਮਾਜ ਸੇਵਾ ਦਾ ਸ਼ੌਂਕ ਸੀ। ਜਿਹੜੀ ਸਮਾਜ ਸੇਵਾ ਸੀ ਉਹ ਰੱਬੀ ਰੱਬ ਵੱਲੋਂ ਮਿਲੀ ਹੋਈ ਸੀ। ਬਚਪਨ ਤੋਂ ਹੀ ਸ਼ੌਂਕ ਸੀਗਾ ਸਮਾਜ ਸੇਵੀ ਕੰਮ ਕਰਨ ਦਾ। ਜਦੋਂ ਸਤਾਰਾਂ ਅਠਾਰਾਂ ਸਾਲ ਦੀ ਉਮਰ ਸੀ, ਉਦੋਂ ਹੀ ਅਸੀਂ ਇਹ ਸੰਸਥਾ ਸਮੇਂ ਸੇਵਾ ਸਮਿਤੀ ਬਣਾਈ, ਜਿਸ ਦੇ ਵਿੱਚ ਅਸੀਂ ਟੀਚਾ ਮਿੱਥਿਆ ਸੀ ਇੱਕ ਹਜ਼ਾਰ ਲੜਕੀਆਂ ਦੀਆਂ ਸ਼ਾਦੀਆਂ ਕਰਨ ਦਾ।
ਵੀ ਜਿਵੇਂ ਅ, ਇੱਕ ਤਰ੍ਹਾਂ ਦੀ ਗੱਲ ਹੁੰਦੀ ਹੈ ਕਿ ਬਈ ਜਿਹੜੇ ਸੇਵਾ ਕਰਨ ਵਾਲੇ ਲੋਕ ਹੁੰਦੇ ਨੇ, ਉਹਨਾਂ ਤੇ ਦਾਗ ਲੱਗਦੇ ਨੇ ਗੱਲਾਂ ਦੇ, ਜਾਂ ਕਹਿ ਲਈਏ ਕਿ ਗੱਲਾਂ ਉੱਠਦੀਆਂ ਨੇ ਵੀ ਮ, ਪੈਸੇ ਖਾਣ ਨੂੰ ਲੈ ਕੇ। ਤੁਹਾਡਾ ਫਿਰ ਇਸ ਦੇ ਵਿੱਚ ਪੂਰਾ ਜਿਹੜਾ ਪ੍ਰਕਿਰਿਆ ਰਹਿੰਦੀ ਹੈ ਸੇਵਾ ਦੇ ਵਿੱਚ, ਇਹ ਕੀ ਰਹਿੰਦੀ ਹੈ ਪ੍ਰਕਿਰਿਆ ਪੂਰੀ? Maloud Live ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਮੈਂ ਬੇਅੰਤ ਸਿੰਘ ਰੁੜੀਆਂ ਜੀ ਆਇਆਂ ਨੂੰ ਆਖਦਾ। ਇਸ ਵੇਲੇ ਅਸੀਂ ਮੌਜੂਦ ਹਾਂ ਮੰਡੀ ਅਹਿਮਦਗੜ੍ਹ ਵਿਖੇ ਤੇ ਸਾਡੀ ਦਰਸ਼ਕੋ ਇੱਕ ਵਾਰ ਇਹ ਕੋਸ਼ਿਸ਼ ਰਹਿੰਦੀ ਹੈ ਹਰ ਵਾਰ ਕਿ ਅਸੀਂ ਅਜਿਹੇ ਨੌਜਵਾਨਾਂ ਨੂੰ, ਅਜਿਹੇ ਉੱਦਮੀ ਲੋਕਾਂ ਨੂੰ ਅੱਗੇ ਲੈ ਕੇ ਆਈਏ ਜਿਹੜੇ ਸਮਾਜ ਨੂੰ ਸਹੀ ਸੇਧ ਪ੍ਰਦਾਨ ਕਰਦੇ ਨੇ। ਅੱਜ ਅਸੀਂ ਮੰਡੀ ਅਹਿਮਦਗੜ੍ਹ ਵਿਖੇ ਪਹੁੰਚੇ ਹਾਂ, ਜਿੱਥੇ ਇੱਕ ਉੱਦਮੀ ਸੇਵਾਦਾਰ ਕਵਾਂ, ਉੱਦਮੀ ਨੌਜਵਾਨ ਕਹਾਂ, ਉੱਦਮੀ ਸਿਆਸਤਦਾਨ ਕਹਾਂ, ਜਾਂ ਮੇਰੇ ਕੋਲੇ ਡੈਜਿਗਨੇਸ਼ਨਾਂ ਬਹੁਤ ਘੱਟ ਨੇ ਜਿਹੜੀਆਂ ਉਹਨਾਂ ਵਾਸਤੇ ਮੈਂ ਕਹਿ ਸਕਦਾ ਵਾਂ। ਸਾਡੇ ਨਾਲ ਮੰਡੀ ਅਹਿਮਦਗੜ੍ਹ ਨਗਰ ਕੌਂਸਲ ਦੇ ਪ੍ਰਧਾਨ ਵਿਕਾਸ ਕ੍ਰਿਸ਼ਨ, ਜਿਨ੍ਹਾਂ ਨੂੰ ਪਿਆਰ ਨਾਲ ਅਸੀਂ ਵਿੱਕੀ ਵੀ ਕਹਿੰਦੇ ਆ, ਉਹ ਸਾਡੇ ਨਾਲ ਮੌਜੂਦ ਰਹਿਣਗੇ। ਗੱਲਬਾਤ ਕਰਦੇ ਆ ਉਹਨਾਂ ਦੇ ਨਾਲ, ਜਾਣ ਲੈਂਦੇ ਆ ਕਿ ਉਹਨਾਂ ਨੇ ਜੋ ਇਹ ਸੇਵਾ ਦਾ ਸਫ਼ਰ ਸ਼ੁਰੂ ਕੀਤਾ, ਇਹ ਕਦੋਂ ਤੋਂ ਕੀਤਾ। ਵਿੱਕੀ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ, ਤੁਸੀਂ ਅੱਜ ਆਏ, ਮੇਰੇ ਕੋਲ ਪਹੁੰਚੇ। ਜੀ ਆਇਆਂ ਨੂੰ ਕਹਿੰਦਾ ਮੈਂ Maloud Live ਦੇ ਸਾਰੇ ਜਿੰਨੇ ਵੀ ਦੇਖਣ ਵਾਲੇ ਵੀਰ ਹੈਗੇ ਆ, ਧੰਨਵਾਦ ਤੁਹਾਡਾ।
ਜੀ ਧੰਨਵਾਦ। ਵਿੱਕੀ ਜੀ, ਅ, ਜਿਹੜਾ ਇਹ ਸਿਆਸਤ ਦਾ ਸਫ਼ਰ ਸ਼ੁਰੂ ਕੀਤਾ, ਇਹ ਕਦੋਂ ਤੋਂ ਕੀਤਾ ਤੁਸੀਂ?
ਭਾਜੀ, ਸਿਆਸਤ ਦਾ ਸਫ਼ਰ ਜਿਹੜਾ ਹੈਗਾ ਸੀ ਉਹ ਸੋਚ ਕੇ ਨਹੀਂ ਹੋਇਆ।
ਜੀ।
ਤੇ ਜਦੋਂ ਮੰਨ ਲਓ ਛੋਟੀ ਉਮਰ ਦੇ ਵਿੱਚ ਹੀ ਸੀਗੇ ਤਾਂ ਸਮਾਜ ਸੇਵਾ ਦਾ ਸ਼ੌਂਕ ਸੀਗਾ, ਕਿਉਂਕਿ ਸਮਾਜ ਸੇਵਾ ਇੱਕ ਇਹੋ ਜਿਹੀ ਚੀਜ਼ ਆ, ਇੱਕ ਤਾਂ ਇਹ ਹੁੰਦਾ ਵੀ ਆਪਾਂ ਆ ਕੇ ਆਪਣੇ ਆਪ ਨੂੰ ਸੋਚ ਕੇ ਕਿਸੇ ਰੂਪ ਦੇ ਵਿੱਚ ਧਾਰਨ ਕਰਨਾ, ਇੱਕ ਚੀਜ਼ਾਂ ਹੁੰਦੀਆਂ ਨੇ ਕੋਈ ਗੋਡ ਗਿਫਟ ਚੀਜ਼ਾਂ ਹੁੰਦੀਆਂ ਨੇ।
ਹਾਂਜੀ। ਜੀ। ਜੀ।
ਤੇ ਜਿਹੜੀ ਸਮਾਜ ਸੇਵਾ ਸੀ ਉਹ ਰੱਬੀ ਰੱਬ ਵੱਲੋਂ ਮਿਲੀ ਹੋਈ ਸੀ। ਬਚਪਨ ਤੋਂ ਹੀ ਸ਼ੌਂਕ ਸੀਗਾ ਸਮਾਜ ਸੇਵੀ ਕੰਮ ਕਰਨ ਦਾ।
ਜੀ।
ਜਦੋਂ ਸਤਾਰਾਂ ਅਠਾਰਾਂ ਸਾਲ ਦੀ ਉਮਰ ਸੀ, ਉਦੋਂ ਹੀ ਅਸੀਂ ਇਹ ਸੰਸਥਾ ਸਮੇਂ ਸੇਵਾ ਸਮਿਤੀ ਬਣਾਈ ਸੀ, ਜਿਸ ਦੇ ਵਿੱਚ ਅਸੀਂ ਟੀਚਾ ਮਿੱਥਿਆ ਸੀ ਇੱਕ ਹਜ਼ਾਰ ਲੜਕੀਆਂ ਦੀਆਂ ਸ਼ਾਦੀਆਂ ਕਰਨ ਦਾ।
ਜੀ। ਹੁਣ ਤੱਕ ਫਿਰ ਕਿੰਨੇ ਕੁ ਲੜਕੀਆਂ ਦੀ ਜਿਹੜੀ ਸ਼ਾਦੀਆਂ ਕਰਵਾ ਚੁੱਕੇ ਹੋ?
ਇਹ ਭਾਜੀ ਦੋ ਦੋ ਸੌ ਚੌਦਾਂ ਲੜਕੀਆਂ ਦੀਆਂ ਸ਼ਾਦੀਆਂ ਜਿਹੜੀਆਂ ਹੋ ਚੁੱਕੀਆਂ ਨੇ ਹਜੇ ਤੱਕ, ਤੇ ਆਉਣ ਵਾਲੀ ਜਿਹੜੀ ਨੌ ਫਰਵਰੀ ਆ, ਗਿਆਰਾਂ ਲੜਕੀਆਂ ਦੀਆਂ ਉਸ ਦਿਨ ਸ਼ਾਦੀਆਂ ਨੇ, ਤੇ ਲਗਭਗ ਦੋ ਸੌ ਪੱਚੀ ਦੇ ਕਰੀਬ ਸ਼ਾਦੀਆਂ ਹੋ ਜਾਣਗੀਆਂ।
ਜੀ। ਜੀ। ਹੋ ਗਈਆਂ ਹੁਣ ਤੱਕ, ਠੀਕ ਹੈ।
ਹਾਂਜੀ
ਤੇ ਫਿਰ ਮੈਂ ਇੱਕ ਚੀਜ਼ ਇਹ ਦੇਖਦਾ ਹੁੰਦਾ ਆਮ ਲੋਕਾਂ ਦੇ ਵਿੱਚ ਵੀ ਜਿਵੇਂ ਅ, ਇੱਕ ਤਰ੍ਹਾਂ ਦੀ ਗੱਲ ਹੁੰਦੀ ਹੈ ਕਿ ਬਈ ਜਿਹੜੇ ਸੇਵਾ ਕਰਨ ਵਾਲੇ ਲੋਕ ਹੁੰਦੇ ਨੇ, ਉਹਨਾਂ ਤੇ ਦਾਗ ਲੱਗਦੇ ਨੇ ਗੱਲਾਂ ਦੇ, ਜਾਂ ਕਹਿ ਲਈਏ ਕਿ ਗੱਲਾਂ ਉੱਠਦੀਆਂ ਨੇ ਵੀ ਮ, ਪੈਸੇ ਖਾਣ ਨੂੰ ਲੈ ਕੇ, ਤੁਹਾਡਾ ਫਿਰ ਇਸ ਦੇ ਵਿੱਚ ਪੂਰਾ ਜਿਹੜਾ ਪ੍ਰਕਿਰਿਆ ਰਹਿੰਦੀ ਹੈ ਸੇਵਾ ਦੇ ਵਿੱਚ, ਇਹ ਕੀ ਰਹਿੰਦੀ ਹੈ ਪ੍ਰਕਿਰਿਆ ਪੂਰੀ?
ਭਾਜੀ ਦੇਖੋ, ਇਹ ਜਿਹੜੀਆਂ ਜਿਹੜੇ ਲੋਕ ਕੋਈ ਸਮਾਜ ਸੇਵੀ ਨੇ, ਕਿਉਂਕਿ ਇਹ ਜਿਹੜੀ ਸਾਡੀ ਸੰਸਥਾ ਨੜਿੰਨਵੇਂ ਤੋਂ ਚੱਲਦੀ ਆ ਰਹੀ ਆ।
ਜੀ, ਠੀਕ ਹੈ ਜੀ।
ਦੇਖੋ, ਸਾਡੇ ਤੇ ਵੀ ਬਹੁਤ ਜਿਹੜੀਆਂ ਉਂਗਲਾਂ ਨੇ, ਸਵਾਲ ਉੱਠਦੇ ਆਏ ਨੇ, ਲੇਕਿਨ ਜੇ ਅਸੀਂ ਝੂਠੇ ਹੁੰਦੇ ਕਿਸੇ ਗੱਲ ਦੇ ਵਿੱਚ ਜਾਂ ਅਸੀਂ ਸਾਡਾ ਕੰਮ ਸਹੀ ਨਾ ਹੁੰਦਾ, ਤਾਂ ਲਗਾਤਾਰ ਛੱਬੀ ਸਾਲ ਕਿਸੇ ਸੰਸਥਾ ਨੂੰ ਚਲਾਉਣਾ ਇੱਕ ਬਹੁਤ ਵੱਡੀ ਗੱਲ ਆ।
ਜੀ। ਜੀ, ਹੂੰ ਹੂੰ ਜੀ।
ਤੇ ਜਿਸ ਟਾਈਮ ਮੰਨ ਲਓ ਅਸੀਂ ਸ਼ੁਰੂ ਕੀਤੀ ਸੰਸਥਾ, ਉਸ ਟਾਈਮ ਸੋਸ਼ਲ ਮੀਡੀਆ ਦਾ ਵੀ ਯੁੱਗ ਨਹੀਂ ਸੀਗਾ, ਕਿਉਂਕਿ ਦੇਖੋ ਕਿਸੇ ਦੀ ਜ਼ਿੰਦਗੀ ਦੇ ਸਿੱਧਾ ਮੰਨ ਲਓ ਪਰਿਵਰਤਿਤ ਕਰ ਦੇਣਾ, ਇੱਕੋ ਦਮ ਕਿਸੇ ਦੀ ਜ਼ਿੰਦਗੀ ਨੂੰ ਬਦਲ ਦੇਣਾ, ਚਾਹੇ ਉਹ ਲੜਕਾ ਚਾਹੇ ਲੜਕੀ, ਜਦੋਂ ਆਪਾਂ ਉਹਦਾ ਵਿਆਹ ਕਰਦੇ ਹਾਂ ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕੋ ਦਿਨ ਪਰਿਵਰਤਨ ਆਉਂਦਾ ਔਰ ਇੱਕ ਮੇਜਰ ਪਰਿਵਰਤਨ ਆਉਂਦਾ।
ਠੀਕ ਹੈ ਜੀ। ਹੂੰ ਹੂੰ ਜੀ। ਜੀ।
ਜ਼ਿੰਦਗੀ ਨੂੰ ਬਦਲ ਦੇਣਾ ਹੀ ਬਹੁਤ ਵੱਡੀ ਗੱਲ ਹੁੰਦੀ ਆ।
ਹੂੰ
ਤੇ ਜਿੰਨੇ ਵੀ ਪ੍ਰੋਗਰਾਮ ਹੋਏ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਨਿਰਸਵਾਰਥ ਪ੍ਰੋਗਰਾਮ ਹੋਏ ਨੇ ਔਰ ਰੱਬ ਦੀ ਪੂਰੀ ਕਿਰਪਾ ਰਹੀ ਹੈ।
ਹੂੰ
ਇਲਾਕੇ ਦੇ ਵਿੱਚੋਂ ਜਿੰਨਾ ਸਹਿਯੋਗ ਸਾਡੀ ਸੰਸਥਾ ਨੂੰ ਮਿਲਿਆ, ਜਾਂ ਮੈਂ ਪਰਸਨਲੀ ਆਪਣੇ ਆਪ ਨੂੰ ਕਹਾਂ ਵੀ ਸਾਨੂੰ ਲੋਕਾਂ ਨੇ ਜਿੰਨੀ ਸਪੋਰਟ ਕਰੀ ਆ, ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਹੋਰ ਬੰਦੇ ਨੂੰ ਇੰਨੀ ਸਪੋਰਟ ਕਰੀ ਹੋਊਗੀ।
ਹੂੰ ਠੀਕ ਹੈ।
ਜੇ ਮੰਨ ਲਓ ਸਾਡੇ ਕੰਮ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਹੋ ਸਕਦਾ ਲੋਕ ਇੰਨਾ ਸਹਿਯੋਗ ਸਪੋਰਟ ਨਾ ਕਰਦੇ।
ਸਮੇਂ ਸੇਵਾ ਸਮਿਤੀ ਦੀ ਤੁਸੀਂ ਗੱਲ ਕਰ ਰਹੇ ਹੋ, ਇਹਦੇ ਵਿੱਚ ਕਿੰਨੇ ਕੁ ਨੌਜਵਾਨ ਨੇ ਜਿਹੜੇ ਤੁਹਾਡੇ ਨਾਲ ਜੁੜੇ ਨੇ ਟੀਮ 'ਚ?
ਹਾਂਜੀ ਭਾਜੀ। ਇਹ ਤਾਂ ਭਾਜੀ ਇੱਕ ਚੱਲਦੀ ਟ੍ਰੇਨ ਹੈ।
ਜੀ।
ਜਦੋਂ ਮੰਨ ਲਓ ਨੜਿੰਨਵੇਂ ਦੇ ਵਿੱਚ ਅਸੀਂ ਸੰਸਥਾ ਸ਼ੁਰੂ ਕੀਤੀ ਆ, ਸਮੇਂ-ਸਮੇਂ ਦੇ ਨਾਲ ਨਾ ਜਿਹੜੇ ਲੋਕ ਨੇ ਆਉਂਦੇ ਗਏ ਜਾਂਦੇ ਗਏ, ਕਿਉਂਕਿ ਕੁਝ ਲੋਕ ਇਹੋ ਜਿਹੇ ਸੀਗੇ, ਮੰਨ ਲਓ ਦੋ ਸਾਲ ਸੇਵਾ ਕਰੀ, ਚਾਰ ਸਾਲ ਸੇਵਾ ਕਰੀ, ਫਿਰ ਉਹਨਾਂ ਦੀਆਂ ਪਰਿਵਾਰਕ ਕੰਡੀਸ਼ਨਾਂ, ਵਪਾਰਕ ਕੰਡੀਸ਼ਨਾਂ ਕਈ ਵਾਰ ਬੰਦਿਆਂ ਦੀਆਂ ਇਹੋ ਜਿਹੀਆਂ ਹੋ ਜਾਂਦੀਆਂ ਨੇ ਜਿਹੜੀਆਂ ਮੰਨ ਲਓ ਅਨੁਕੂਲ ਨਹੀਂ ਰਹਿੰਦੀਆਂ ਹੈਗੀਆਂ।
ਹੂੰ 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 ਅਨੁਕੂਲ ਹੈ ਸਮੇਂ ਦੇ ਮੁਤਾਬਕ।
ਹਾਂ, ਕਿ ਮੰਨ ਲਓ ਲੰਬਾ ਸਮਾਂ ਕਿਸੇ ਸੰਸਥਾ ਦੇ ਨਾਲ ਚੱਲਣਾ ਤੇ ਬਹੁਤ ਵੱਡੀ ਗੱਲ ਹੁੰਦੀ ਆ। ਬਹੁਤ ਮੈਂਬਰ ਇਹੋ ਜਿਹੇ ਨੇ ਜਿਹੜੇ ਸ਼ੁਰੂ ਤੋਂ ਅੱਜ ਤੱਕ ਨਾਲ ਵੀ ਚੱਲਦੇ ਆ ਰਹੇ ਨੇ, ਬਹੁਤ ਆਉਂਦੇ ਜਾਂਦੇ ਵੀ ਰਹੇ ਨੇ। ਹਾਂਜੀ
ਹੁਣ ਤੱਕ ਤੁਸੀਂ ਇੰਨੀਆਂ ਲੜਕੀਆਂ ਦੇ ਵਿਆਹ ਕਰ ਚੁੱਕੇ ਹੋ, ਤੁਹਾਡਾ ਟੀਚਾ ਇੱਕ ਹਜ਼ਾਰ ਲੜਕੀਆਂ ਦੇ ਵਿਆਹ ਕਰਨ ਦਾ ਹੈਗਾ, ਤੇ ਕਦੇ ਕੋਈ ਅਜਿਹਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ ਹੋਵੇ ਤੁਹਾਨੂੰ, ਦਿ- ਤੁਹਾਡੇ ਦਿਲ ਨੂੰ ਇਦਾਂ ਲੱਗਿਆ ਹੋਵੇ ਕਿ ਯਾਰ ਵੀ ਇਹ ਚੀਜ਼ ਹੋਣੀ ਚਾਹੀਦੀ ਸੀ ਜਾਂ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ, ਕਦੇ ਕੋਈ ਇਦਾਂ ਦਾ ਕੋਈ ਪ੍ਰੈਕਟੀਕਲ?
ਹਾਂਜੀ ਭਾਜੀ, ਇੱਕ ਹਜ਼ਾਰ ਦਾ। ਭਾਜੀ ਮੈਂ ਤੁਹਾਨੂੰ ਦੱਸਦਾ, ਇਹ ਜਿਹੜਾ ਅਸੀਂ ਕਾਰਜ ਕਰਦੇ ਆ ਨਾ, ਇਹ 'ਚ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਆ ਵੀ ਅਸੀਂ ਕੋਈ ਵੀ ਧਰਮ ਦਾ ਮਤਭੇਦ ਤੋਂ ਬਿਨਾਂ ਕੰਮ ਕਰਦੇ ਆ। ਦੇਖੋ, ਇਹਦੇ ਵਿੱਚ ਆਨੰਦ ਕਾਰਜ ਵਾਲਿਆਂ ਦੇ ਆਨੰਦ ਕਾਰਜ, ਨਿਕਾਹ ਵਾਲਿਆਂ ਦੇ ਨਿਕਾਹ, ਫੇਰਿਆਂ ਵਾਲੇ ਦੇ ਫੇਰੇ, ਫੇਰੇ, ਕ੍ਰਿਸਚਨ ਵਾਲਿਆਂ ਦੇ ਉਹਨਾਂ ਦੇ ਧਰਮ ਦੇ ਅਨੁਸਾਰ ਅਸੀਂ ਕਾਰਜਕ੍ਰਮ ਕਰਦੇ ਆ।
ਠੀਕ ਹੈ ਜੀ। ਜੀ।
ਤੇ ਇਹਦੀ ਸਭ ਤੋਂ ਵੱਡੀ ਖਾਸੀਅਤ ਸਾਡੇ ਪ੍ਰੋਗਰਾਮ ਦੀ ਇਹੀ ਆ ਵੀ ਇਹਨੂੰ ਦੇਖ ਕੇ ਸਾਡੇ ਇਲਾਕੇ ਦੇ ਵਿੱਚ ਲਗਭਗ ਦਸ ਤੋਂ ਪੰਦਰਾਂ ਏਰੀਏ ਇਹੋ ਜਿਹੇ ਨੇ ਜਿੱਥੇ ਲੜਕੀਆਂ ਦੀਆਂ ਮੰਨ ਲਓ ਜਿਹੜੀਆਂ ਸ਼ਾਦੀਆਂ ਨੇ ਇਸ ਪ੍ਰੋਗਰਾਮ ਤੋਂ ਪ੍ਰੇਰਨਾ ਲੈ ਕੇ ਲੋਕਾਂ ਨੇ ਜਿਹੜੀਆਂ ਕਰਨੀਆਂ ਸ਼ੁਰੂ ਕਰਤੀਆਂ।
ਜੀ। ਹੂੰ ਜੀ। ਜੀ।
ਤੇ ਚਲੋ ਅਸੀਂ ਬਹੁਤ ਇਸ ਗੱਲ ਦੇ ਧੰਨਵਾਦੀ ਹਾਂ, ਕਿਸੇ ਚੰਗੇ ਕੰਮ ਦੀ ਪ੍ਰੇਰਨਾ ਜਿਹੜੀ ਹੈਗੀ ਆ ਉਹ ਲੈਣੀ ਵੀ ਚਾਹੀਦੀ ਆ। ਤੇ ਲੇਕਿਨ ਜਿਹੜਾ ਤੁਸੀਂ ਸਵਾਲ ਕਰਿਆ ਵੀ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਇਹ ਜਿਹੜਾ ਧਾਰਮਿਕ ਮੰਨ ਲਓ ਲੜਕੀਆਂ ਦੇ ਵਿਆਹ ਨੇ, ਇਹਦੇ ਵਿੱਚ ਦੋ ਤਰ੍ਹਾਂ ਦੇ ਰਸ ਨੇ।
ਹੂੰ
ਇੱਕ ਤਾਂ ਧਾਰਮਿਕ ਰਸ ਆ, ਧਰਮ ਦੇ ਨਾਲ ਜੁੜੀ ਹੋਈ ਗੱਲ ਆ, ਤੇ ਦੂਜੀ ਸੋਸ਼ਲ ਰਸ ਵੀ ਹੈ, ਸਮਾਜਿਕ ਲੋਕ ਵੀ ਇਹਨੂੰ ਵਧੀਆ ਮੰਨਦੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਹੂੰ ਠੀਕ ਹੈ ਜੀ,
ਤੇ ਉਸ ਕਰਕੇ ਇਹ ਡਬਲ ਰਸ ਹੋਣ ਦੇ ਕਾਰਨ ਸਮਾਜ ਦਾ ਜਿਹੜਾ ਹੈਗਾ ਸਹਿਯੋਗ ਵੀ ਵੱਧ ਮਿਲਿਆ। ਤੇ ਅਸੀਂ ਇਹੋ ਜਿਹੇ ਵੀ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਨੇ ਜਿਨ੍ਹਾਂ ਨੇ ਕਦੇ ਸੋਚਿਆ ਨਹੀਂ ਸੀ। ਤੇ ਇਹਦੇ ਵਿੱਚ ਅਸੀਂ ਕੋਈ ਮੰਨ ਲਓ ਅਨਾਥ ਲੜਕੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੁੰਦੇ, ਉਹ ਲੜਕੀਆਂ ਨੂੰ ਪਹਿਲ ਦਿੰਦੇ ਆ।
ਜੀ,
ਕੋਈ ਲੜਕੀ ਅਪਾਹਿਜ ਆ, ਉਹਨਾਂ ਨੂੰ ਪਹਿਲ ਦਿੰਦੇ ਆ।
ਹੂੰ ਹੂੰ ਹੂੰ
ਤੇ ਜ਼ਿਆਦਾਤਰ ਲੜਕੀਆਂ ਅਸੀਂ ਉਹੀ ਚੂਜ਼ ਕਰੀਆਂ ਜਿਨ੍ਹਾਂ ਦੇ ਪੇਰੈਂਟਸ ਨਹੀਂ ਸੀਗੇ।
ਓਕੇ,
ਹਾਂ, ਤੇ ਅਸੀਂ ਕੋਸ਼ਿਸ਼ ਕਰੀ ਕਿਉਂਕਿ ਜਿਹਦਾ ਮਾਂ ਪਿਓ ਹੀ ਨਹੀਂ, ਜਿਹਦੇ ਸਿਰ ਤੇ ਹੀ ਕੋਈ ਨਹੀਂ, ਉਹਦਾ ਤਾਂ ਫਿਰ ਤੁਹਾਨੂੰ ਪਤਾ ਹੀ ਆ, ਉਹਦਾ ਫਿਰ ਰੱਬ ਆ।
ਰੱਬ ਜੀ, ਠੀਕ ਹੈ,
ਤੇ ਅਸੀਂ ਕੋਸ਼ਿਸ਼ ਕਰੀ ਵੀ ਉਹਨਾਂ ਦੀ ਵਿਆਹ ਕਰੇ ਜਾਣ।
ਠੀਕ ਹੈ
ਹਾਂ, ਤੇ ਪ੍ਰਭੂ ਕਿਰਪਾ ਕਰਨਗੇ ਬਹੁਤ ਜਲਦ ਅਸੀਂ ਜਿਹੜਾ ਸਾਡਾ ਟੀਚਾ ਇੱਕ ਹਜ਼ਾਰ ਲੜਕੀਆਂ ਦਾ, ਕਿਉਂਕਿ ਜਿਸ ਦਿਨ ਅਸੀਂ ਇਹ ਟੀਚਾ ਮਿਥਿਆ ਸੀ ਇੱਕ ਹਜ਼ਾਰ ਲੜਕੀ ਦੀ ਸ਼ਾਦੀ ਕਰਨ ਦਾ, ਤੇ ਸਾਨੂੰ ਵੀ ਨਹੀਂ ਸੀ ਪਤਾ ਵੀ ਅਸੀਂ ਇਹਦੇ ਨੇੜੇ ਪਹੁੰਚਾਂਗੇ।
ਜੀ, ਹੂੰ ਜੀ,
ਤੇ ਉਸ ਟਾਈਮ ਮੰਨ ਲਓ ਅਸੀਂ ਬੱਚੇ ਸੀਗੇ, ਗੱਲ ਸੁਣਨ ਵਾਲੇ ਸਾਨੂੰ ਮਜ਼ਾਕ ਵੀ ਕਰਦੇ ਸੀਗੇ, ਲੇਕਿਨ ਹੁਣ ਅਸੀਂ ਉਸ ਪਲੇਟਫਾਰਮ ਤੇ ਪਹੁੰਚ ਚੁੱਕੇ ਹਾਂ ਜਿਹੜਾ ਇਹ ਟੀਚਾ ਅਸੀਂ ਬਹੁਤ ਜਲਦੀ ਪੂਰਾ ਕਰਾਂਗੇ ਪ੍ਰਭੂ ਕਿਰਪਾ ਦੇ ਨਾਲ।
ਠੀਕ ਹੈ, ਠੀਕ।
ਹਾਂਜੀ
ਤੇ ਮੈਂ ਇੱਕ ਚੀਜ਼ ਬਹੁਤ ਸਮੇਂ ਤੋਂ ਨੋਟ ਕਰ ਰਿਹਾ ਸੀ ਕਿ ਤੁਸੀਂ ਨਾ ਮਤਲਬ ਨੰਗੇ ਪੈਰ ਰਹਿੰਦੇ ਹੋ। ਇਹ ਨੰਗੇ ਪੈਰ ਰਹਿਣ ਦਾ ਕੀ ਕਾਰਨ ਆ?
ਭਾਜੀ, ਨੰਗੇ ਪੈਰ ਰਹਿਣ ਦਾ ਇਹ ਕੰਮ ਆ, ਰੱਬ ਯਾਦ ਰਹਿੰਦਾ, ਮੈਂ ਤੁਹਾਨੂੰ ਦੱਸਦਾ।
ਰੱਬ ਨੂੰ ਪਾਉਣ ਦਾ ਮਨੋਰਥ ਹੈ ਜਾਂ ਰੱਬ ਸ਼ਾਇਦ?
ਨਹੀਂ, ਰੱਬ ਨੂੰ ਪਾਉਣ ਦਾ ਦੇਖੋ, ਰੱਬ ਨੂੰ ਪਾਉਣਾ ਤਾਂ ਬਹੁਤ ਵੱਡੀਆਂ ਗੱਲਾਂ ਨੇ ਭਾਜੀ, ਰੱਬ ਨੂੰ ਯਾਦ ਰੱਖਣਾ ਹੀ ਬੜਾ ਔਖਾ ਵਾ।
ਠੀਕ ਹੈ, ਠੀਕ ਹੈ,
ਹਾਂ, ਤੇ ਜਿਹੜਾ ਨੰਗੇ ਪੈਰਾਂ ਦਾ ਸਵਾਲ ਹੈ ਇਹੀ ਆ ਬਸ, ਜਦੋਂ ਕੋਈ ਕੰਮ ਕਰਕੇ ਤੁਹਾਡੇ ਮਨ ਨੂੰ, ਤੁਹਾਡੀ ਆਤਮਾ ਨੂੰ ਸ਼ਾਂਤੀ ਮਿਲਦੀ ਹੋਵੇ, ਤਾਂ ਫਿਰ ਉਹ ਮੈਨੂੰ ਨਹੀਂ ਲੱਗਦਾ ਵੀ ਉਹਨੂੰ ਕਰਨ ਦੇ ਵਿੱਚ ਕੋਈ ਆਪਾਂ ਨੂੰ ਸੰਕੋਚ ਰੱਖਣਾ ਚਾਹੀਦਾ।
ਹੂੰ
ਤੇ ਇਸ ਕਰਕੇ ਮੈਨੂੰ ਮੇਰੇ ਮਨ ਨੂੰ ਸ਼ਾਂਤੀ ਮਿਲਦੀ ਹੈ, ਆਤਮਾ ਨੂੰ ਸ਼ਾਂਤੀ ਮਿਲਦੀ ਹੈ, ਇਸ ਕਰਕੇ ਮੈਨੂੰ ਕੋਈ ਗੁਰੇਜ਼ ਨਹੀਂ ਨੰਗੇ ਪੈਰ ਰਹਿਣ ਦੇ ਵਿੱਚ ਜਾਂ ਬਾਹਰ ਅੰਦਰ ਜਾਣ ਦੇ ਵਿੱਚ।
ਠੀਕ ਹੈ ਜੀ। ਇਹ ਫਿਰ ਕਿੰਨੇ ਕੁ ਟਾਈਮ ਤੋਂ ਤੁਸੀਂ ਆ ਰਹਿੰਦੇ ਹੋ?
ਇਹ ਭਾਜੀ ਲਗਭਗ ਅੱਠ ਨੌ ਸਾਲ ਦੇ ਕਰੀਬ ਹੋ ਗਏ ਜੀ। ਤੇ ਹਾਂ, ਮੈਨੂੰ ਸਕੂਨ ਮਿਲਦਾ ਇਸ ਗੱਲ ਦੇ ਵਿੱਚ।
ਠੀਕ ਹੈ ਜੀ।
ਤੇ ਬਹੁਤ ਨਹੀਂ, ਇਨਸੀਡੈਂਟ ਕੋਈ ਨਹੀਂ ਭਾਜੀ, ਬਸ ਮੇਰਾ ਸ਼ੌਂਕ ਹੈ ਜੀ ਬਸ ਇਸ ਗੱਲ ਦਾ।
ਕੋਈ ਇਨਸੀਡੈਂਟ ਹੈ ਇਹਦੇ ਪਿੱਛੇ ਕੋਈ? ਅੱਛਾ, ਸ਼ੌਂਕ ਹੈ, ਠੀਕ ਹੈ।
ਹਾਂਜੀ,
ਤੇ ਫਿਰ ਸਿਆਸਤ ਦੇ ਵਿੱਚ ਕਦੋਂ ਐਂਟਰੀ ਹੁੰਦੀ ਹੈ, ਕਦੋਂ ਸੋਚਦੇ ਹੋ ਸਿਆਸਤ ਕਰਨੀ ਚਾਹੀਦੀ?
ਸਿਆਸਤ 'ਚ ਵੀ ਭਾਜੀ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਕਦੋਂ ਐਂਟਰੀ ਹੋ ਗਈ, ਕਦੋਂ, ਕਿਉਂਕਿ ਜਦੋਂ ਤੁਸੀਂ ਸਮਾਜ ਸੇਵਾ ਕਰਦੇ ਹੋ ਨਾ, ਫਿਰ ਲੋਕਾਂ ਦੀਆਂ ਜਿਹੜੀਆਂ ਐਕਸੈਪਟੇਸ਼ਨਸ ਨੇ, ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ, ਲੋਕਾਂ ਦੀਆਂ ਐਕਸੈਪਟੇਸ਼ਨ ਹੀ ਤੁਹਾਨੂੰ ਮੰਨ ਲਓ ਅੱਗੇ ਲੈ ਕੇ ਆਉਂਦੀਆਂ ਨੇ।
ਅੱਛਾ, ਹੂੰ ਹੂੰ ਠੀਕ ਹੈ,
ਲੋਕ ਲੋਕਾਂ ਨੇ ਮੰਨ ਲਓ ਐਕਸੈਪਟੇਸ਼ਨ ਸੀਗੀਆਂ ਵੀ ਸਾਡੇ ਆਹ ਕੰਮ ਕਰੋ, ਆਹ ਕੰਮ ਕਰੋ, ਲੋਕਾਂ ਨੇ ਰਾਜਨੀਤੀ ਦੇ ਵਿੱਚ ਲੈ ਕੇ ਆਉਂਦਾ, ਤੇ ਕਾਮਯਾਬ ਕਰਨ ਵਾਲੇ ਵੀ ਲੋਕ ਨੇ, ਉਹਨਾਂ ਨੇ ਕਾਮਯਾਬ ਕਰਿਆ।
ਹੂੰ ਠੀਕ ਹੈ, ਹੂੰ
ਤੇ ਇਲਾਕੇ ਦੀਆਂ ਸਾਰੀਆਂ ਜਿੰਨੀਆਂ ਵੀ ਸਮਾਜ ਸੇਵੀ ਜਥੀ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਸਹਿਯੋਗ ਸਪੋਰਟ ਕਰਿਆ ਤੇ ਰਾਜਨੀਤੀ ਦੇ ਵਿੱਚ ਆ ਗਏ ਜੀ।
ਹੂੰ ਹੂੰ ਤੇ ਕੁਝ ਖਾਸ ਗੱਲਾਂ ਜਿਹੜੀਆਂ ਤੁਸੀਂ, ਜਿਹੜੇ ਨੌਜਵਾਨ ਸਾਡੇ ਨਾਲ ਜੁੜੇ ਹੋਏ ਨੇ ਇਸ ਵੇਲੇ, ਤੁਸੀਂ ਉਹਨਾਂ ਨੂੰ ਦੱਸਣੀਆਂ ਚਾਹੁੰਦੇ ਹੋਵੋ ਕਿ ਵੀ ਪ੍ਰੈਕਟੀਕਲ ਜ਼ਿੰਦਗੀ ਦੇ ਵਿੱਚ ਕੀ ਕੁਝ ਜ਼ਰੂਰੀ ਆ? ਮਤਲਬ ਜਿਵੇਂ ਹੁਣ ਆਪਾਂ ਧਰਮ ਦੀਆਂ ਗੱਲਾਂ ਕਰ ਲੈਣੀਆਂ, ਸਿਆਸਤ ਦੀਆਂ ਗੱਲਾਂ ਕਰ ਲੈਣੀਆਂ, ਸੇਵਾ ਦੀਆਂ ਗੱਲਾਂ ਕਰ ਲੈਣੀਆਂ, ਇਹ ਇੱਕ ਵੱਖਰੀ ਗੱਲ ਆ, ਪਰ ਉਹਨੂੰ ਕਰਮ ਰੂਪ ਦੇ ਵਿੱਚ ਅਪਣਾਉਣਾ, ਉਹਨੂੰ ਕਿਤੇ ਨਾ ਕਿਤੇ ਡਿਫਾਈਨ ਕਰਕੇ ਦੱਸੋ ਸਾਡੇ ਦਰਸ਼ਕਾਂ ਨੂੰ ਵੀ ਕਿੰਨਾ ਕੁ।
ਭਾਜੀ, ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਗਰ ਤੁਸੀਂ ਪ੍ਰੈਕਟੀਕਲ ਜ਼ਿੰਦਗੀ ਜਿਉਣੀ ਆ, ਇੱਕ ਤਾਂ ਕਰਮ ਦੇ ਵਿੱਚ ਵਿਸ਼ਵਾਸ ਰੱਖੋ, ਚੰਗਾ ਕਰਮ ਕਰਨ ਲੱਗੇ ਕਦੇ ਦੇਰ ਨਹੀਂ ਲਾਉਣੀ।
ਜੀ।
ਮਨ ਦੇ ਵਿੱਚ ਕਿਸੇ ਚੰਗਾ ਕੰਮ ਆ ਗਿਆ ਵੀ ਆਪਾਂ ਆਹ ਕੰਮ ਕਰਨਾ, ਤਾਂ ਉਹਦੇ ਬਾਰੇ ਆਪਾਂ ਨੂੰ ਵਿਚਾਰ ਨਹੀਂ ਕਰਨਾ ਚਾਹੀਦਾ।
ਹੂੰ
ਲੇਕਿਨ ਜੇ ਕੋਈ ਮਨ ਦੇ ਵਿੱਚ ਬੁਰਾ ਕੰਮ ਆਉਂਦਾ ਵਾ ਵੀ ਆਪਾਂ ਆਹ ਕੰਮ ਬੁਰਾ ਕਰ ਲਈਏ, ਤਾਂ ਉਹਦੇ ਬਾਰੇ ਜ਼ਰੂਰ ਵਿਚਾਰ ਕਰਨਾ ਚਾਹੀਦਾ ਵੀ ਆਪਾਂ ਕਰੀਏ ਜਾਂ ਨਾ ਕਰੀਏ।
ਹੂੰ
ਕਿਉਂਕਿ ਹੁੰਦਾ ਕੀ ਆ, ਜਿਹੜਾ ਬੁਰਾ ਕੰਮ ਆ ਉਹ ਤਾਂ ਆਪਾਂ ਤੁਰੰਤ ਕਰ ਦਿੰਦੇ ਆ, ਚੰਗੇ ਕੰਮਾਂ ਲਈ ਆਪਾਂ ਵਿਚਾਰ ਕਰਦੇ ਰਹਿੰਦੇ ਆ। ਤੇ ਜਦੋਂ ਵੀ ਆਪਾਂ ਸਮਾਜ ਦੇ ਵਿੱਚ ਵਿਚਰਨਾ, ਸਮਾਜ ਸੇਵਾ ਕਰਨੀ ਆ, ਰਾਜਨੀਤੀ ਕਰਨੀ ਆ, ਤਾਂ ਇਹਦੇ ਵਿੱਚ ਬਹੁਤ ਕਸ਼ਟ ਆਉਂਦੇ ਨੇ, ਬਹੁਤ ਕਠਿਨ ਇਹ ਰਾਹ ਹੈਗੀ ਆ।
ਹੂੰ
ਲੇਕਿਨ ਜਦੋਂ ਤੁਸੀਂ ਪੋਜ਼ਿਟਿਵ ਹੋ ਕੇ, ਕਿਉਂਕਿ ਜਦੋਂ ਤੁਸੀਂ ਆਪਦੀ ਲਕੀਰ ਵੱਡੀ ਕਰਦੇ ਹੋ, ਤੁਸੀਂ ਕਿਸੇ ਦੀ ਲਕੀਰ ਨਹੀਂ ਛੋਟੀ ਕਰਨੀ, ਤੁਸੀਂ ਆਪਣੀ ਲਕੀਰ ਵੱਡੀ ਕਰਨੀ ਆ, ਤਾਂ ਸਾਰਾ ਕੁਝ ਚੰਗਾ ਹੀ ਹੁੰਦਾ ਜਾਂਦਾ ਵਾ, ਤੁਹਾਡੀਆਂ ਹਮੇਸ਼ਾ ਹੀ ਜਿੱਤਾਂ ਹੁੰਦੀਆਂ ਰਹਿੰਦੀਆਂ ਨੇ।
ਜੀ। ਤੇ ਹੁਣ ਫਿਰ ਭਵਿੱਖ ਦੇ ਵਿੱਚ ਤੁਹਾਡੇ ਕੀ ਪਲਾਨਸ ਨੇਗੇ ਵੀ ਇੱਦਾਂ ਦਾ ਆਪਾਂ ਜਿਵੇਂ ਹੁਣ ਤੁਸੀਂ ਇੱਕ ਹਜ਼ਾਰ ਲੜਕੀਆਂ ਦੇ ਵਿਆਹਾਂ ਦਾ ਟੀਚਾ ਮਿੱਥਿਆ ਜਾਂ ਹੋਰ ਕਾਰਜਾਂ ਦੇ ਲਈ, ਤੇ ਵੀ ਅੱਗੇ ਉਹ ਪੂਰਾ ਹੋਣ ਤੋਂ ਉਪਰੰਤ ਤੁਸੀਂ ਬਾਅਦ ਦੇ ਵਿੱਚ ਕੀ ਸ਼ੁਰੂ ਕਰੋਗੇ ਨਵੀਆਂ ਚੀਜ਼ਾਂ ਕੋਈ?
ਭਾਜੀ, ਸਮਾਜ ਦੇ ਲੇਖੇ ਆ ਜ਼ਿੰਦਗੀ। ਦੇਖੋ, ਪਿਛਲੇ ਵੀਹ ਪੱਚੀ ਸਾਲਾਂ ਤੋਂ ਸਮਾਜ ਦੇ ਲੇਖੇ ਆ ਜ਼ਿੰਦਗੀ, ਆਉਣ ਵਾਲਾ ਟਾਈਮ ਵੀ ਸਮਾਜ ਦੇ ਲੇਖੇ ਹੀ ਆ।
ਜੀ।
ਜਿੰਨੀ ਦੇਰ ਰੱਬ ਦੀ ਕਿਰਪਾ ਬਣੀ ਰਹੂਗੀ, ਐਸੇ ਤਰ੍ਹਾਂ ਜਿਹੜੀ ਸਮਾਜ ਦੀ ਸੇਵਾ ਉਹ ਆਪਾਂ ਕਰਦੇ ਹੀ ਰਹਿਣੇ ਆ। ਬਸ ਇਹੀ ਹੈਗਾ ਵੀ ਰੱਬ ਚੰਗੇ ਕੰਮ ਕਰਵਾਵੇ ਜੀ।
ਤੁਹਾਡੇ ਤੋਂ ਇਜਾਜ਼ਤ ਮੰਗਦਾ, ਪਰਸਨਲ ਸਵਾਲ ਪੁੱਛ ਸਕਦਾ ਕੋਈ?
ਹਾਂਜੀ ਹਾਂਜੀ ਭਾਜੀ।
ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਜੀ ਮੇਰੇ ਮਾਤਾ ਪਿਤਾ ਨੇ, ਮੇਰੇ ਵਾਈਫ ਨੇ, ਮੇਰਾ ਬ੍ਰਦਰ ਆ, ਮੇਰੀ ਸਿਸਟਰ ਆ, ਤੇ ਫੈਮਿਲੀ ਮੇਰੀ ਯੂਕੇ ਰਹਿੰਦੀ ਹੈ ਜੀ ਸਾਰੇ।
ਠੀਕ ਹੈ।
ਮੇਰੇ ਪੇਰੈਂਟਸ, ਮੇਰਾ ਬ੍ਰਦਰ, ਮੇਰੀ ਸਿਸਟਰ, ਉਹ ਪਿਛਲੇ ਲੰਬੇ ਸਮੇਂ ਤੋਂ, ਮੇਰੇ ਫਾਦਰ ਚੁਰਾਸੀ ਤੋਂ ਹੀ ਯੂਕੇ ਰਹਿੰਦੇ ਨੇ।
ਠੀਕ ਹੈ। ਯੂਕੇ ਦੇ ਨੇ, ਠੀਕ ਹੈ ਜੀ, ਓਕੇ।
ਹਾਂਜੀ, ਪੇਰੈਂਟਸ ਮੇਰੇ ਸਿਟੀਜ਼ਨ ਨੇ, ਬ੍ਰਦਰ ਸਿਸਟਰ ਸਾਰੇ ਸਿਟੀਜ਼ਨ ਨੇ, ਵਾਈਫ ਗਵਰਨਮੈਂਟ EMPLOYEE ਨੇ, ਉਹ ਜੌਬ ਕਰਦੇ ਆ।
ਠੀਕ ਹੈ। ਤੇ ਮੈਂ ਚਲੋ ਇਹਦੇ ਵਿੱਚੋਂ ਇੱਕ ਸਵਾਲ ਕੱਢਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਵੇਂ ਹੁਣ ਮੰਨ ਲਓ ਵੀ ਆਪਾਂ ਸਮਾਜ ਦੇ ਵਿੱਚ ਰਹਿੰਦੇ ਹਾਂ ਤਾਂ ਕੋਈ ਛੋਟੇ ਜਿਹੇ ਕੰਮ ਆਪਾਂ ਚੰਗੇ ਕਰਨ ਲੱਗ ਜਾਈਏ ਜਾਂ ਕੁਝ ਵੀ ਹੈ, ਦੇਖੋ ਵਿਰੋਧ ਵੀ ਹੁੰਦਾ, ਪ੍ਰਸ਼ੰਸਾ ਵੀ ਹੁੰਦੀ ਹੈ, ਇਹ ਦੋ ਪਹਿਲੂ ਨੇ।
ਤੇ ਮੈਨੂੰ ਹਾਂਜੀ ਹਾਂਜੀ ਹਾਂਜੀ
ਤੇ ਕਦੇ ਤੁਹਾਨੂੰ ਤੁਹਾਡੇ ਪਰਿਵਾਰ ਨੇ ਨਹੀਂ ਕਿਹਾ ਵੀ ਜੇ ਤੇ ਕਦੇ ਵਿਰੋਧ ਹੋਇਆ ਜਾਂ ਤੁਸੀਂ ਟਾਈਮ ਨਹੀਂ ਦੇ ਪਾ ਰਹੇ ਹੈਗੇ ਘਰਦਿਆਂ ਨੂੰ ਵੀ ਆਪਾਂ ਨੂੰ ਛੱਡ ਕੇ ਯਾਰ ਯੂਕੇ ਚਲਾ ਜਾਣਾ ਚਾਹੀਦਾ, ਕਿਉਂਕਿ ਅੱਜ ਪੂਰੀ ਜਿਹੜੀ ਨੌਜਵਾਨੀ ਉਹ ਇਹ ਚੀਜ਼ ਸੋਚ ਰਹੀ ਆ?
ਹਾਂਜੀ। ਕਈ ਵਾਰ ਪਰਿਵਾਰ ਨੂੰ ਇਹ ਗੱਲ ਹੁੰਦੀ ਆ ਵੀ ਤੂੰ ਕਿਉਂ ਇਹੋ ਜਿਹੇ ਕੰਮਾਂ ਦੇ ਵਿੱਚ ਪਿਆ ਹੈ, ਤੂੰ ਛੱਡ, ਆਪਣਾ ਪਰਿਵਾਰ ਸੈਟਲ ਆ ਸਾਰਾ ਕੁਝ, ਵੀ ਤੂੰ ਛੱਡ ਕੇ ਸਾਰਾ ਕੁਝ ਯੂਕੇ ਚਲਿਆ ਜਾ।
ਜੀ ਜੀ।
ਲੇਕਿਨ ਮਨ ਦੇ ਵਿੱਚ ਜਿਹੜੀਆਂ ਬਿਰਤੀਆਂ ਨੇ, ਉਹ ਤੁਹਾਨੂੰ ਪਤਾ ਮਿੱਟੀ ਦੇ ਨਾਲ ਜੁੜੀਆਂ ਹੋਈਆਂ ਬਿਰਤੀਆਂ ਨੇ।
ਹੂੰ ਹੂੰ ਹੂੰ
ਤੇ ਜਾਣੀ ਕਿ ਜ਼ਿੰਦਗੀ ਦੇ ਵਿੱਚ ਕੁਝ ਕਰਨ ਦਾ ਭਗਤ ਸਿੰਘ ਸੋਚ ਵਾਲੀ ਸੋਚ ਲੈ ਕੇ ਵੀ ਜਿੱਦਣ ਮਰੀਏ ਤਾਂ ਜਿਵੇਂ ਭਗਤ ਸਿੰਘ ਦਾ ਨਾਂ ਹੋਇਆ ਮਰਨ ਵੇਲੇ, ਉਹਨਾਂ ਨੂੰ ਵੀ ਮਰਨ ਦਾ ਸ਼ੌਂਕ ਸੀ ਵੀ ਜਿੱਦਣ ਮੌਤ ਹੋਵੇ ਤਾਂ ਪੰਜਾਬ ਦੀ ਮਿੱਟੀ ਜਾਂ ਅਹਿਮਦਗੜ੍ਹ ਦੀ ਮਿੱਟੀ ਦੇ ਵਿੱਚ ਹੋਵੇ, ਔਰ ਉਸੇ ਤਰ੍ਹਾਂ ਸਮਾਜ ਲਈ ਕੋਈ ਕਰਕੇ ਮਰੀਏ, ਦੁਨੀਆ ਯਾਦ ਕਰੇ।
ਜੀ। ਹੂੰ ਜੀ। ਹੂੰ ਠੀਕ ਹੈ, ਠੀਕ ਹੈ।
ਹਾਂ
ਕਿਉਂਕਿ ਅੱਜ ਮੈਂ ਦੇਖਦਾ ਨਾ ਸਮਾਜ ਦੇ ਵਿੱਚ ਗੱਲਾਂ ਹੁੰਦੀਆਂ ਨੇਗੀਆਂ ਵੀ ਯਾਰ ਫਲਾਣੇ ਰਿਸ਼ਤੇਦਾਰ ਸਾਡੇ ਉੱਥੇ ਸੈਟਲ ਨੇਗੇ ਤੇ ਅਸੀਂ ਚੱਲ ਜਾਈਏ ਉੱਥੇ ਬਾਹਰ, ਇੱਥੋਂ ਛੱਡ ਦਈਏ ਜ਼ਿੰਦਗੀ ਨੂੰ।
ਵੀ ਇਸ ਇਸ ਕਰਕੇ ਮੈਂ ਤੁਹਾਡੇ ਨਾਲ ਇਹ ਸਵਾਲ ਸਾਂਝਾ ਕੀਤਾ ਸੀ ਇਸ ਕਰਕੇ। ਤੇ ਫਿਰ ਜਿਹੜਾ ਇਹ ਲੜਕੀਆਂ ਨੂੰ ਦਹੇਜ ਦੇਣ ਦੀ ਇੱਕ ਗੱਲ ਹੁੰਦੀ ਆ, ਹੁਣ ਮਾਪੇ ਦਿੰਦੇ ਨੇ ਦਹੇਜ ਦਾ, ਤੁਹਾਡੀ ਸੰਸਥਾ ਦੇ ਵੱਲੋਂ ਵੀ ਦਿੱਤਾ ਜਾਂਦਾ, ਉਹ ਫਿਰ ਕਿਵੇਂ ਅਰੇਂਜ ਕਰਦੇ ਹੋ ਸਾਰਾ ਸਿਸਟਮ?
ਹਾਂਜੀ, ਹਾਂਜੀ, ਉਹਦਾ ਭਾਜੀ ਮੈਂ ਤੁਹਾਨੂੰ ਦੱਸਦਾ, ਇੱਕ ਤਾਂ ਪਹਿਲਾਂ ਜਿਹੜਾ ਦਹੇਜ ਦਾ ਸ਼ਬਦ ਆ ਉਹ ਬਹੁਤ ਜ਼ਿਆਦਾ ਇੱਕ ਗਲਤ ਸ਼ਬਦ ਆ।
ਜੀ।
ਜਦੋਂ ਆਪਾਂ ਕਿਸੇ ਦਾ ਵੀ ਕੋਈ ਮੰਨ ਲਓ ਸ਼ਾਦੀ ਕਰਦੇ ਆ, ਆਪਣੀ ਭੈਣ ਦੀ ਸ਼ਾਦੀ ਕਰਦੇ ਆ, ਤਾਂ ਸਾਡੇ ਮਨ ਦੇ ਵਿੱਚ ਇੱਕ ਇਹ ਗੱਲ ਹੁੰਦੀ ਆ ਵੀ ਅਸੀਂ ਸਾਡੀ ਭੈਣ ਨੂੰ ਵਿਦਾ ਕਰਨ ਲੱਗੇ ਆ, ਅਸੀਂ ਇਸ ਨੂੰ ਜਾਣ ਲੱਗੇ ਕੁਛ ਇਹੋ ਜਿਹਾ ਸਮਾਨ ਦਈਏ ਗਿਫਟ ਦੇ ਤੌਰ ਤੇ, ਜਿਹੜਾ ਇਹਨੂੰ ਉੱਥੇ ਦੂਸਰੇ ਘਰ ਪਰਿਵਾਰ ਦੇ ਵਿੱਚ ਜਾ ਕੇ ਕਿਸੇ ਤਰ੍ਹਾਂ ਦੀ ਤੰਗੀ ਤੋਸ਼ੀ ਨਾ ਆਵੇ।
ਜੀ, ਜੀ, ਤੰਗੀ ਦੋਸ਼ੀ ਨਾਲ। ਠੀਕ ਹੈ ਜੀ।
ਤੇ ਅਸੀਂ ਜੋੜ ਜਿਹੜਾ ਵੀ ਸਮਾਨ ਦਿੰਦੇ ਆ, ਅਸੀਂ ਦਹੇਜ ਸਮਝ ਕੇ ਨਹੀਂ ਦਿੰਦੇ, ਅਸੀਂ ਤਾਂ ਇੱਕ ਉਹਨੂੰ ਮੰਨ ਲਓ ਗਿਫਟ ਸਮਝ ਕੇ ਵੀ ਜਦੋਂ ਵੀ ਸਾਡੀ ਭੈਣ ਉਹ ਆਪਦੇ ਘਰ ਦੇ ਵਿੱਚ ਜਾਵੇ ਤਾਂ ਜਿਹੜਾ ਇਹ ਮੰਨ ਲਓ ਜ਼ਰੂਰਤ ਦਾ ਸਮਾਨ, ਡੇਲੀ ਰੂਟੀਨ ਦੇ ਵਿੱਚ ਜ਼ਰੂਰਤ ਦਾ ਸਮਾਨ ਅਸੀਂ ਗਿਫਟ ਦੇ ਤੌਰ ਤੇ ਦਿੰਦੇ ਆ, ਜਿਹੜਾ ਕਿ ਇਲਾਕੇ ਦੇ ਜਿੰਨੇ ਵੀ ਸਾਡੇ ਮੰਨ ਲਓ ਡੋਨਰ ਨੇ ਉਹੀ ਦਿੰਦੇ ਨੇ, ਤੇ ਉਹਦੇ ਵਿੱਚ ਅਸੀਂ ਕਦੇ ਵੀ ਪੈਸੇ ਦਾ ਸਹਿਯੋਗ ਨਹੀਂ ਮੰਗਦੇ।
ਹੂੰ ਜੀ ਜੀ ਜੀ। ਠੀਕ ਹੈ ਜੀ।
ਤੇ ਡੋਨਰ ਪੱਕੇ ਨੇ, ਬੈੱਡ ਵਾਲੇ ਬੈੱਡ ਦੇ ਦਿੰਦੇ ਨੇ, ਅਲਮਾਰੀਆਂ ਵਾਲੇ ਅਲਮਾਰੀ, ਉਹ ਹਰ ਸਾਲ ਦੇ ਸਾਡੇ ਪੱਕੇ ਹੀ ਡੋਨਰ ਜੁੜੇ ਹੋਏ ਨੇ।
ਠੀਕ ਹੈ।
ਹਾਂਜੀ, ਇਸ ਤਰ੍ਹਾਂ ਹੀ ਜਿਹੜਾ ਹੈਗਾ, ਕਿਉਂਕਿ ਦੇਖੋ ਲੋਕਾਂ ਦਾ ਕੰਮ ਆ, ਕਰਤੇ ਹੋ ਤੁਮ ਕਨ੍ਹਈਆ ਮੇਰਾ ਨਾਮ ਹੋ ਰਹਾ ਹੈ।
ਜੀ।
ਦੇਖੋ ਅਸੀਂ ਹੈਗੇ ਹਾਂ ਸੇਵਾਦਾਰ, ਅਸੀਂ ਤਾਂ ਆਪਣੀ ਜੇਬ ਦੇ ਵਿੱਚੋਂ ਥੋੜੇ ਬਹੁਤ ਪੈਸੇ ਪਾ ਸਕਦੇ ਹਾਂ, ਲੇਕਿਨ ਬਾਕੀ ਦਾ ਸਾਡੇ ਭਰਾ ਤੇ ਸਾਰੇ ਇਲਾਕੇ ਦਾ, ਸ਼ਹਿਰ ਦਾ ਸਹਿਯੋਗ ਹੁੰਦਾ ਤੇ ਉਹੀ ਇਹ ਲੋਕ ਕੰਮ ਕਰਦੇ ਨੇ।
ਹੂੰ ਜੀ, ਠੀਕ ਹੈ ਜੀ। ਤੇ ਜਿਹੜਾ ਹੁਣ ਪ੍ਰੋਗਰਾਮ ਹੋਣ ਜਾ ਰਿਹਾ ਉਹ ਕਿੰਨੀ ਤਰੀਕ ਨੂੰ ਹੋਣ ਜਾ ਰਿਹਾ, ਕਿਹੜੀ ਜਗ੍ਹਾ ਤੇ ਹੋਣ ਜਾ ਰਿਹਾ, ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਭਾਜੀ ਨੌ ਫਰਵਰੀ ਦਿਨ ਐਤਵਾਰ ਹੈਗਾ ਜੀ, ਤੇ ਆਉਣ ਵਾਲੇ ਨੌ ਫਰਵਰੀ ਨੂੰ ਹੋ ਰਿਹਾ।
ਜੀ ਜੀ, ਜੀ,
ਤੇ ਸਥਾਨ ਹੈਗਾ ਜੀ ਪਿਛਲੇ ਲੰਬੇ ਸਮੇਂ ਤੋਂ ਜਨਮ ਤਲਾਈ ਛਪਾਰ, ਜਿੱਥੇ ਇੱਕ ਬਹੁਤ ਵੱਡਾ ਸਥਾਨ ਹੈ, ਤਪੱਸਿਕ ਸਥਾਨ ਹੈ।
ਠੀਕ ਹੈ ਜੀ।
ਸੰਤ ਅਵਧੂਤ ਕੇਸ਼ਵਾਨੰਦ ਜੀ, ਮੌਜਾਨੰਦ ਜੀ, ਉਹਨਾਂ ਦਾ ਇੱਕ ਤਪੱਸਿਆ ਦਾ ਸਥਾਨ ਹੈ।
ਜੀ,
ਤੇ ਇਸ ਤੋਂ ਪਹਿਲਾਂ ਸਾਡੇ ਸੰਤ ਸ਼੍ਰੀ ਦਵਾਰਕਾ ਦਾਸ ਜੀ ਸੀਗੇ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਇਹ ਪ੍ਰੋਗਰਾਮ ਹੁੰਦੇ ਰਹੇ ਨੇ।
ਜੀ,
ਸਾਡੇ ਹੈਪੀ ਬਾਬਾ ਜੀ, ਉਹਨਾਂ ਦੇ ਆਸ਼ੀਰਵਾਦ ਸਦਕਾ ਇਹ ਜਿਹੜੇ ਕਾਰਿਆਕ੍ਰਮ ਆ ਇਹ ਹੁੰਦੇ ਰਹੇ ਨੇ।
ਜੀ
ਤੇ ਹੁਣ ਸਾਡੇ ਇਸ ਟਾਈਮ ਜਿਹੜੇ ਹੈਗੇ ਆਪਣੇ ਬਾਬਾ ਜੀ ਮੌਜੂਦ ਨੇ, ਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਇਹ ਜਿਹੜੇ ਸਾਰੇ ਕਾਰਜ ਆ ਉਹ ਹੁੰਦੇ ਨੇ ਜੀ।
ਜੀ, ਠੀਕ ਹੈ। ਅੰਤ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਸਮਾਜ ਪ੍ਰਤੀ ਜਾਂ ਸੇਵਾ ਪ੍ਰਤੀ ਜਾਂ ਸਿਆਸਤ ਪ੍ਰਤੀ ਜਾਂ ਕਿਸੇ ਵੀ ਗੱਲ ਪ੍ਰਤੀ ਤੁਹਾਨੂੰ ਲੱਗਦਾ?
ਹਾਂਜੀ, ਮੈਂ ਤਾਂ ਜੀ ਇਹੀ ਕਹਿਣਾ ਵੀ ਜ਼ਿੰਦਗੀ ਇੱਕ ਵਾਰ ਮਿਲੀ ਆ, ਇਹਨੂੰ ਬਹੁਤ ਚੰਗੇ ਤਰੀਕੇ ਨਾਲ ਜੋ ਤੁਹਾਡੇ ਮਨ ਦੀ ਇੱਛਾ ਹੈਗੀ ਆ, ਜਿਹੜਾ ਬੰਦਾ ਜਿਹੜੀ ਜ਼ਿੰਦਗੀ ਜਿਉਣਾ ਚਾਹੁੰਦਾ ਤਾਂ ਆਪਣੇ ਮਨ ਦੇ ਮੁਤਾਬਕ ਜ਼ਿੰਦਗੀ ਜਿਉਣੀ ਚਾਹੀਦੀ ਆ, ਕਿਉਂਕਿ ਬਾਅਦ ਦੇ ਵਿੱਚ ਜਦੋਂ ਬੰਦਾ ਬਜ਼ੁਰਗ ਅਵਸਥਾ ਦੇ ਵਿੱਚ ਆ ਜਾਂਦਾ, ਫਿਰ ਬੰਦਾ ਸੋਚਦਾ ਵੀ ਮੈਂ ਕਰਨਾ ਕੀ ਸੀ, ਕਰਿਆ ਕੀ।
ਜੀ।
ਇਸ ਕਰਕੇ ਮੈਂ ਆਪਣੀ ਦੱਸਦਾ ਵੀ ਮੈਂ ਆਪਣੀ ਜ਼ਿੰਦਗੀ ਆਪਣੇ ਮੁਤਾਬਕ ਜੀ ਰਿਹਾ ਵਾ, ਮੈਂ ਕਿਸੇ ਦੇ ਮੁਤਾਬਕ ਨਹੀਂ ਜੀ ਰਿਹਾ। ਤੁਹਾਨੂੰ ਵੀ ਸਾਰਿਆਂ ਨੂੰ ਇਹੀ ਆ ਵੀ ਆਪਣੀ ਜ਼ਿੰਦਗੀ ਆਪਦੇ ਮੁਤਾਬਕ ਜੀਓ, ਚੰਗੇ ਕੰਮ ਕਰੋ, ਸਮਾਜ ਲਈ ਜਿਉਵੋ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲਣੀ ਆ, ਮੁੜ ਕੇ ਮਿਲਣੀ ਨਹੀਂ ਹੈਗੀ।
ਠੀਕ ਹੈ ਜੀ।
ਹਾਂਜੀ ਭਾਈ, thank you sir, thank you ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਇਹ ਸਨ ਵਿਕਾਸ ਕ੍ਰਿਸ਼ਨ ਜੀ, ਜਿਹੜੇ ਕਾਫੀ ਲੰਮੇ ਸਮੇਂ ਤੋਂ ਸਮੇਂ ਸੇਵਾ ਸਮਿਤੀ ਦੇ ਰਾਹੀਂ ਆਮ ਘਰਾਂ ਦੇ ਲੋਕਾਂ ਦੇ ਨਾਲ ਜੁੜੇ ਹੋਏ ਨੇ ਤੇ ਕਿਤੇ ਨਾ ਕਿਤੇ ਵਿਕਾਸ ਦੀ ਗੱਲ ਵੀ ਕਰਦੇ ਨੇ। ਇਹ ਵਿਕਾਸ ਹੀ ਨਾਮ ਹੈ ਇਹਨਾਂ ਤੇ, ਵਿਕਾਸ ਦੀ ਗੱਲ ਕਰਦੇ ਨੇ, ਕਿਉਂਕਿ ਇਹਨਾਂ ਨੇ ਇਦਾਂ ਦਾ ਟੀਚਾ ਮਿੱਥਿਆ ਹੈ ਕਿ ਮੈਂ ਚਾਹੁੰਦਾ ਹਾਂ ਕਿ ਇੱਕ ਹਜ਼ਾਰ ਅਨਾਥ, ਬੇਸਹਾਰਾ, ਗਰੀਬ, ਅਪਾਹਜ ਲੜਕੀਆਂ ਦੇ ਜਿਹੜੇ ਵਿਆਹ ਨੇ ਉਹ ਕਰਾਂ। ਇਕੱਲੇ ਵਿਆਹ ਹੀ ਨਹੀਂ, ਜਾਂ ਸਮਾਜ ਦੇ ਹੋਰ ਖੇਤਰ ਦੇ ਵਿੱਚ ਜਿੰਨੀ ਵੀ ਸੇਵਾ ਹੋ ਸਕੇ ਮੈਂ ਉਹ ਕਰਦਾ ਰਵਾਂ। ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਨੇ ਜਿਹੜੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਅਜਿਹੇ ਨੌਜਵਾਨਾਂ ਨੂੰ ਅੱਗੇ ਆਉਣ ਦਾ ਅਤੇ ਲੋਕਾਂ ਦੇ ਵਿੱਚ ਇੱਕ ਨਵੀਂ ਛਵੀ ਛੱਡਣ ਦਾ ਜਿਹੜਾ ਉਹ ਇੱਕ ਤਰ੍ਹਾਂ ਦਾ ਰਸਤਾ ਬਣ ਸਕੇ। ਅੱਜ ਦੇ ਲਈ ਇੰਨਾ ਹੀ। ਤੁਸੀਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਲਈ Maloud Live ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ।